ਤੇਰੇ ਭਾਣੇ ਸਰਬੱਤ ਦਾ ਭਲਾ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਮੇਰੇ ਪੁੱਤ ਦਾ ਆਇਆ ਪੁੱਤ ਦੀ ਰੀਤ ਨਾ ਕਰੀ ਪੁੱਤ ਮੇਰਾ
ਆ ਇਹਨੂੰ ਸਿੱਧੀ ਲੈ ਜਾ। ਆ ਦੇਖੋ ਮੇਰਾ ਵੀਰ, ਸਾਈਡ ਦਿਓ ਮਾੜਾ ਜਿਹਾ, ਆ ਸਾਈਡ ਦਿਓ ਜੀ। ਆ ਦੇਖੋ ਮਾੜਾ ਆ ਜਾ ਮੇਰਾ ਵੀਰ, ਲਿਆ ਲਿਆ ਲਿਆ।
ਚਲੋ ਸਾਹਮਣੇ ਆਓ, ਦੇਖੋ ਸਾਹਮਣੇ ਉਹ ਦੇਖੋ। ਰੁਕ ਜਾਓ ਜੀ ਮਾੜਾ, ਰੁਕ ਜਾਓ ਚਾਚਾ ਜੀ, ਅੱਜ ਮਲ ਛੱਡ।
ਆ ਇਧਰੋਂ ਇਧਰੋਂ ਇਧਰੋਂ।
ਹੋਰ ਲੋਈ ਵਾਲਾ ਬਾਈ, ਲੋਈ ਕਿਸੇ ਦੀ ਲੋਈ ਤਾਂ ਨਹੀਂ।
ਬਾਈ ਜਿਹੜੇ ਲੋਈ ਦੱਸ ਦੋ।
ਬਾਈ ਜਿਹਨੇ ਮੱਥਾ ਟੇਕਣਾ, ਲੋਈ ਪਾਉਣੀ ਪਾ ਲਓ।
ਬਾਈ ਧੱਕਾ ਨਾ ਮਾਰੋ, ਇੱਕ ਇੱਕ ਜਣਾ ਕਰਕੇ ਆਓ ਜਿਹਨੂੰ ਮੱਥਾ ਟੇਕਣਾ। ਲੋਈ ਲਿਆਓ, ਲਿਆਓ ਵੀ।
ਆ ਜਿਹੜੀ ਪ੍ਰਮਾਣ ਲਾਉਣੀ ਪਈ ਪਾਓ ਬਾਈ। ਪਾਣੀ ਲੋਈ ਨਾਲ ਮੂੰਹ ਢੱਕ ਦੂਗੇ।
ਆ ਜਾ ਵੀਰ, ਆ ਜਾ।
ਉੱਪਰ ਏਦਾਂ ਹੀ ਰੱਖੀ ਜਾਓ।
ਬਹੁਤੇ ਬੰਦੇ ਨਾ ਲੱਗਿਓ। ਬਾਈ ਦੇਖੇ ਬਾਈ। ਹੌਲੀ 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 ਵੀਰ, ਹੌਲੀ। ਕਹਾਂ ਜੇ ਬਰਾਸ਼ਾ।
ਢਾਲ ਢਾਲ।
ਹੌਲੀ।
ਉਹ ਢਾਲਾ ਮੜ ਜਾ ਹੌਲੀ।
ਉਹ ਬਾਈ ਇੱਕ ਮਿੰਟ, ਰਾਸ਼ਾ ਕਹਾ, ਹੌਲੀ ਹੌਲੀ
ਹੌਲੀ। ਅੱਗੇ ਹੋ ਜਾਓ ਬਾਈ, ਸਾਈਡ ਅੱਗੇ ਹੋ ਜਾਓ, ਅੱਗੇ ਮੇਰਾ ਵੀਰ।
ਵੀਰ ਮੜਾ ਸਾਈਡ ਹਟੋ ਯਾਰ, ਅੱਗੇ ਹੋ ਜਾਓ, ਸਾਈਡ ਸਾਈਡ ਹੋ ਜਾਓ ਵੀਰ ਮੜਾ ਕਹਾਂ।
ਬਾਈ ਮਾੜਾ ਅੱਗੇ ਹੋ ਜਾਓ, ਮਾੜਾ ਅੱਗੇ ਅੱਗੇ ਹੋ ਜਾਓ, ਅੱਗੇ ਖੁੱਲੇ ਜਿੱਥੇ ਸਾਈਡ। ਅੱਗੇ ਹੋ ਜਾਓ ਵੀਰੇ।
ਹੀਰੇ ਵਰਗਾ ਪੁੱਤਰ ਜੰਮਿਆ, ਐਸੀ ਚਮਕ ਚਮਕਾਈ, ਐਸੀ ਚਮਕ ਚਮਾਈ, ਅੱਖਾਂ ਦੇ ਵਿੱਚ ਹੰਝੂ ਹੋ ਗਏ। ਚੈੜੀਆਂ ਰੋਪੜ ਜ਼ਿਲ੍ਹੇ ਦਾ ਨਾਮ ਕਰਕੇ ਰੱਖਤਾ। ਆ ਮੇਰਾ ਵੀਰਾ, ਦਸਵੇਂ ਪਾਤਸ਼ਾਹ ਦੇ ਪੁੱਤਰ, ਆਪਣੀ ਮਾਂ ਆਪਣੇ ਭਰਾਵਾਂ ਦਾ ਨਾਮ ਉੱਚਾ ਕਰਤਾ। ਉਹ ਹੀਰੇ ਵਰਗੇ ਚਮਕਣੇ ਵੀਰਾ, ਆ ਹੀਰੇ ਵਰਗੇ ਚਮਕਣੇ ਵੀਰਾ। ਹਾਂ, ਉਹ ਦਸਵੇਂ ਪਾਤਸ਼ਾਹ, ਉਹ ਦਸਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ, ਧੰਨ ਦਸਵੇਂ ਪਾਤਸ਼ਾਹ।
ਧੰਨ ਮਾਤਾ ਗੁਜਰੀ, ਧੰਨ ਮਾਤਾ ਗੁਜਰੀ, ਧੰਨ ਮਾਤਾ ਗੁਜਰੀ, ਧੰਨ ਮਾਤਾ ਗੁਜਰੀ, ਦਸਵੇਂ ਪਾਤਸ਼ਾਹ।
ਆ ਪਾ ਦੇ ਬੰਨੇ ਪਾ ਦੇ। ਆ ਸ਼ਹਿਦ ਪਾ ਦੇ, ਆ ਸ਼ਹਿਦ ਵੀ ਪਾ ਦੇ ਮੜਾ ਕੀ ਪਾ ਦੇ, ਸ਼ਹਿਦ ਪਾ ਦੇ।
ਹੋਰ ਆ ਗਿਆ ਬਿਜਲੀ ਵਾਲਾ।
ਇੱਕ ਮਿੰਟ ਫੜਾ ਉਰੇ ਆ, ਔਰੇ ਫੜਾਈ ਲਫਾਫਾ ਯਾਰ।
ਬਸ ਥੋੜ ਕੇ ਪਾ ਦੇ ਮੂੰਹ ਚ ਕੀ
ਓਏ ਔਰੇ ਫੜਾ ਲਫਾਫਾ ਸਮੱਗਰੀ ਵਾਲਾ, ਇੱਥੇ ਉੱਪਰ ਪਾ ਦੇ।
ਪਾ ਦੇ, ਪਾ ਦੇ, ਕੋਈ ਨਹੀਂ ਜਾ ਰਿਹਾ। ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਹੋਰ ਪਾ ਦੇ, ਪਾ ਦੇ, ਪਾ ਦੇ, ਬਸ ਉੱਪਰ ਪਾ ਦੇ, ਅੱਖਾਂ ਪਰ, ਅੱਖਾਂ ਪਰ, ਅੱਖਾਂ ਪਰ।
ਆ ਫੜ ਸਮੱਗਰੀ ਵਾਲਾ ਲਫਾਫਾ ਫੜ, ਇੱਥੇ ਪਾ ਦੇ ਉੱਪਰ। ਆ ਕੀ ਉੱਪਰ ਪਾਈ, ਉੱਪਰ ਪਾਈ। ਹੌਲੀ ਹੌਲੀ ਲਾਉਂਦੇ ਜਾਓ।
ਹੌਲੀ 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 ਆ ਜਾਓ, ਕੋਈ ਨਹੀਂ,
ਘੁੰਮ ਜਾਓ ਜੀ, ਘੁੰਮ ਜਾਓ।
ਤੇ ਕੋਈ ਹੋਰ ਸਮਾਜ ਸੇਵੀ ਕੰਮ ਕੰਮ ਹੁੰਦਾ ਸੀ, ਉੱਥੇ ਇਹਨਾਂ ਦੀ ਹਾਜ਼ਰੀ ਪੱਕੀ ਹੁੰਦੀ ਸੀ ਤੇ ਘਾਟ ਏਰੀਏ ਨੂੰ ਇਹਨਾਂ ਦੀ ਬਹੁਤ, ਇਹਨਾਂ ਨੇ ਅੱਗੇ ਮੇਰੇ ਨਾਲ ਵੀ, ਰਾਣਾ ਜੀ ਨਾਲ ਵੀ ਲੱਗ ਕੇ ਤੇ ਸਾਰੇ ਲੀਡਰਾਂ ਦੇ ਨਾਲ ਮਿਲ ਕੇ ਕੰਮ ਕਰਕੇ ਇਹਨਾਂ ਨੇ ਇਸ ਇਲਾਕੇ ਨੂੰ ਬਹੁਤ ਉੱਪਰ ਚੱਕਿਆ।
ਤੇ ਅੱਜ ਲਗਭਗ ਸਾਰੇ ਹੀ ਜ਼ਿਲ੍ਹਿਆਂ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ। ਮੈਂ ਸਾਰੇ ਲੋਕਾਂ ਦਾ ਆਪਣੇ ਵੱਲੋਂ, ਕਿਉਂਕਿ ਮੇਰੇ ਨਾਲ ਮੇਰੇ ਇਲਾਕੇ ਦੇ ਵੀ ਸੀ, ਬਹੁਤ ਪਿਆਰ ਸੀ, ਸਾਡੇ ਜ਼ਿਲ੍ਹਾ ਪ੍ਰਧਾਨ ਵੀ ਸੀ, ਸੋ ਮੈਂ ਸਾਰੇ ਇਲਾਕੇ ਦੇ ਜਾਂ ਹੋਰ ਜਿੰਨੇ ਵੀ ਲੋਕ ਇੱਥੇ ਆਏ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਚੰਨੀ ਸਾਹਿਬ, ਜਿਸ ਤਰੀਕੇ ਨਾਲ ਨਿੱਜੀ ਤੁਹਾਡੇ ਤੌਰ ਦੇ ਦਾ ਸੰਬੰਧ ਸੀ ਬਹੁਤ ਜ਼ਿਆਦਾ ਤੁਹਾਡੇ ਇਲਾਕੇ ਦੇ ਹੋਣ ਕਰਕੇ, ਤੁਹਾਨੂੰ ਕੀ ਲੱਗਦਾ ਵੀ ਇਲਾਕੇ ਦੇ ਵਿੱਚ ਕਿੰਨਾ ਕੁ ਵੱਡਾ ਇਸ ਚੀਜ਼ ਦਾ ਘਾਟਾ ਜਿਹੜਾ ਤੁਸੀਂ ਸਮਝਦੇ ਹੋ ਵੀ ਇਸ ਸਮਾਜ ਦੇ ਵਿੱਚ?
ਦੇਖੋ, ਇਸ ਬੰਦੇ ਦਾ ਕੋਈ ਬਦਲ ਨਹੀਂ ਹੈ। ਇਸ ਏਰੀਏ ਦੇ ਵਿੱਚ ਇਸ ਕੱਦ ਦਾ ਕੋਈ ਨੇਤਾ ਨਹੀਂ ਹੈ ਸਾਡੇ ਕੋਲ ਹੋਰ ਜਿਹੜਾ ਅਜੇ ਫੌਰੀ ਤੌਰ ਤੇ ਕੰਮ ਨੂੰ ਸੰਭਾਲ ਸਕੇ। ਇੱਕ ਵੱਡਾ ਨਾਮ ਪੂਰਾ ਹੋਣ ਵਾਲਾ ਘਾਟਾ ਸਾਨੂੰ ਪਿਆ ਇਸ ਬੰਦੇ ਦਾ, ਕਾਂਗਰਸ ਪਾਰਟੀ ਨੂੰ ਪਿਆ ਹੈ, ਇਲਾਕੇ ਨੂੰ ਪਿਆ ਹੈ। ਇਹਦਾ ਹਰ ਪਾਰਟੀ ਦੇ ਨਾਲ ਪਿਆਰ ਸੀ, ਚਾਹੇ ਤੁਸੀਂ ਅਕਾਲੀ ਲੈ ਲਓ, ਉਹ ਵੀ ਆਏ ਵੇ, ਆਮ ਆਦਮੀ ਪਾਰਟੀ ਦੇ ਐਮ ਐਲ ਏ ਸਾਹਿਬ ਆਏ ਵੇ ਹੈ, ਤਾਂ ਅਕਾਲੀਆਂ ਦੇ ਸਾਬਕਾ ਮੰਤਰੀ ਜੀ ਚੀਮਾ ਸਾਹਿਬ ਆਏ ਹੋਏ ਹੈ। ਹਰ ਪਾਰਟੀ ਦਾ, ਹਰ ਸੰਸਥਾ ਦਾ, ਹਰ ਸੰਪਰਦਾਇ ਦਾ ਬੰਦਾ ਜਿਹੜਾ ਇੱਥੇ ਅੱਜ ਪਹੁੰਚਿਆ ਹੋਇਆ ਤੇ ਇੱਕ ਵੱਡਾ ਜਿਹੜਾ ਦੁੱਖ ਹੈ ਸਾਨੂੰ ਇਸ ਚੀਜ਼ ਦਾ ਹੋਇਆ।
ਬਾਰੇ ਜਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਵਿਚਰਨ ਦਾ ਉਹਨਾਂ ਦਾ ਸੁਭਾਅ ਸੀ,
ਦੇਖੋ, ਇੱਦਾਂ ਹੈ ਕਿ ਸਰ ਜੈਲਦਾਰ ਸਾਹਿਬ ਜਿਹੜੇ ਸੀਗੇ, ਬਹੁਤ ਪੱਕੀ ਸ਼ਖਸੀਅਤ ਸੀ। ਉਹ 'ਚ ਇੱਕ ਗੁਣ ਨਹੀਂ ਸੀ, ਉਹ ਧਾਰਮਿਕ ਤੌਰ 'ਤੇ ਬਹੁਤ ਨਿਪੁੰਨ ਸੀ, ਸਮਾਜਿਕ ਤੌਰ 'ਤੇ ਬਹੁਤ ਵੱਡਾ ਸੋਸ਼ਲ ਵਰਕਰ ਸੀ ਔਰ ਪੋਲੀਟੀਕਲ ਤੌਰ 'ਤੇ ਬਹੁਤ ਸਟਰੋਂਗ ਇੱਕ ਕਾਂਗਰਸ ਪਾਰਟੀ ਦਾ ਲੀਡਰ ਸੀ। ਔਰ ਖਾਸ ਕਰਕੇ ਇਕੱਲੇ ਇਹ ਪਿੰਡ ਚੈੜੀਆਂ ਦੀ ਜੇ ਅੱਜ ਪਪੂਲਰਿਟੀ ਹੈ ਤਾਂ ਉਹ ਜੈਲਦਾਰ ਸਾਹਿਬ ਕਰਕੇ ਹੈ ਕਿ ਉਹਨੇ ਪੂਰੇ ਪੰਜਾਬ ਦੇ ਵਿੱਚ ਆਪਣਾ ਇੱਕ ਜਗ੍ਹਾ ਬਣਾਈ। ਔਰ ਦੋ ਜ਼ਿਲ੍ਹੇ ਖਾਸ ਤੌਰ 'ਤੇ ਮੋਹਾਲੀ ਤੇ ਰੋਪੜ ਜਿਹੜੇ ਹੈਗੇ ਨੇ, ਕੋਈ ਐਸਾ ਬੱਚਾ ਨਹੀਂ ਜਿਹੜਾ ਉਹਦੇ ਨਾਂ ਤੋਂ ਨਾ ਵਾਕਫ ਹੋਵੇ, ਕਿਉਂਕਿ ਉਹਨੇ ਹਰ ਕੋਨੇ ਜਾ ਕੇ, ਚਾਹੇ ਉਹ ਟੂਰਨਾਮੈਂਟ ਹੋਵੇ, ਚਾਹੇ ਕੋਈ ਸੋਸ਼ਲ ਕਾਜ਼ ਹੋਵੇ, ਚਾਹੇ ਗਰੀਬ ਲੜਕੀ ਦੀ ਸ਼ਾਦੀ ਹੋਵੇ ਜਾਂ ਕੋਈ ਪਾਰਟੀ ਦਾ ਪ੍ਰੋਗਰਾਮ ਹੋਵੇ, ਯਾਨੀ ਹਰ ਪ੍ਰੋਗਰਾਮ ਨੂੰ ਉਹਨੇ ਪਾਰਟੀਸਪੇਟ ਕਰਨਾ ਅਤੇ ਉੱਥੋਂ ਦੇ ਲੋਕਾਂ ਨਾਲ ਪਿਆਰ ਮੁਹੱਬਤ ਪੈਦਾ ਕਰਨਾ ਉਸ ਬੰਦੇ ਦੀ ਖਾਸੀਅਤ ਸੀ। ਮੈਂ ਪਹਿਲੇ ਜੋ ਪ੍ਰਧਾਨ ਸਾਹਿਬ ਨੇ ਕਿਹਾ ਵੀ ਮੈਂ ਦੇਖਿਆ ਵੀ ਸਿਆਸੀ ਤੌਰ 'ਤੇ ਸਾਡੇ ਬਹੁਤ ਵਾਰੀ ਮਨ ਮੁਟਾਵ ਹੋ ਜਾਂਦੇ ਨੇ, ਪਰ ਇੱਕ ਉਹ ਐਸਾ ਸ਼ਖਸੀਅਤ, ਐਸਾ ਬੰਦਾ ਸੱਜਣ ਸੱਜਣ ਸੀਗਾ ਕਿ ਉਹਦਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ ਸੀ, ਸਭ ਦਾ ਹਰਮਨ ਪਿਆਰਾ ਸੀ। ਅੱਜ ਇਸ ਪਰਿਵਾਰ ਨੂੰ ਨਹੀਂ ਘਾਟਾ ਪਿਆ, ਪਾਰਟੀ ਨੂੰ ਬਹੁਤ ਵੱਡਾ ਘਾਟਾ ਹੈ ਅਤੇ ਸਮੁੱਚੇ ਇਸ ਇਲਾਕੇ ਨੂੰ ਬਹੁਤ ਵੱਡਾ ਘਾਟਾ ਹੈ ਕਿ ਕਦੋਂ ਕਿਸੇ ਦਾ ਵੀ ਦਰਵਾਜ਼ਾ ਜੇ ਨਾ ਖੋਲ੍ਹਿਆ ਤਾਂ ਜ਼ਿਆਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰਹਿੰਦਾ ਸੀ। ਅੱਧੀ ਰਾਤ ਨੂੰ ਆਵਾਜ਼ ਮਾਰੋ ਤਾਂ ਜੈਲਦਾਰ ਸਾਹਿਬ ਕਦੇ ਹੰਸਾਲੀ ਸਾਹਿਬ ਤੋਂ ਆ ਰਹੇ ਨੇ, ਕਦੇ ਗੰਡੂਆਂ ਤੋਂ ਆ ਰਹੇ ਨੇ, ਕਿ ਫੋਨ ਕਰੋ ਤਾਂ ਮੈਂ ਉੱਥੇ ਆ ਰਿਹਾ, ਸਿੱਧਾ ਤੁਹਾਡੇ ਕੋਲ ਆ ਜਾਂਦਾ। ਇਹੋ ਜਿਹਾ ਬੰਦੇ ਬਹੁਤ ਘੱਟ ਮਿਲਦੇ ਨੇ, ਪਰ ਮੈਂ ਤਾਂ ਇਹੀ ਕਹੂੰ ਕਿ ਸਾਨੂੰ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਪਾਰਟੀ ਨੂੰ, ਪਰਿਵਾਰ ਨੂੰ, ਦੋਸਤ ਮਿੱਤਰਾਂ ਨੂੰ ਅਤੇ ਪਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਸਾਨੂੰ ਸਾਰਿਆਂ ਨੂੰ ਹੀ ਭਾਣਾ ਮੰਨਣ ਦਾ ਬਲ ਬਖਸ਼ੇ।
ਤਰੀਕੇ ਦੇ ਨਾਲ ਖੇਡਾਂ ਨਾਲ ਜੁੜੇ ਹੋਏ, ਸਮਾਜ ਦੇ ਕੰਮਾਂ ਨਾਲ ਜੁੜੇ ਹੋਏ ਜੈਲਦਾਰ ਸਾਹਿਬ ਸੀਗੇ, ਕੀ ਲੱਗਦਾ ਕਿੰਨਾ ਕੁ ਸਮਾਜ ਨੂੰ ਤੁਹਾਨੂੰ ਲੱਗਦਾ ਵੀ ਘਾਟਾ ਇਸ ਚੀਜ਼ ਦਾ ਪਿਆ?
ਦੇਖੋ, ਜੈਲਦਾਰ ਸਾਹਿਬ ਦੀ ਜਿਹੜੀ ਪਰਸਨੈਲਿਟੀ ਸੀ, ਉਹ ਬਹੁਤ ਪੱਖੀ ਸੀ, ਬੇਹੱਦ ਪਿਆਰ ਕਰਨ ਵਾਲੇ ਸੀ ਪਾਰਟੀ ਦੀ ਵਿਚਾਰਧਾਰਾ ਨੂੰ। ਉਹ ਸ਼ਖਸ ਸੀ ਜਿਹਨੂੰ ਆਪਾਂ ਆਪਣੀ ਜ਼ੁਬਾਨ 'ਚ ਕਹਿੰਦੇ ਕਿ ਉਹ ਟਕਸਾਲੀ ਕਾਂਗਰਸੀ ਸੀ। ਔਰ ਪਿਛਲੇ ਸਮੇਂ ਦੇ ਅੰਦਰ ਜਦ ਤੋਂ ਅਸੀਂ ਆ ਚੋਣ ਹਾਰੀ ਆ ਦੋ ਹਜ਼ਾਰ ਬਾਈ ਦੀ, ਔਰ ਪਾਰਟੀ 'ਚ ਬੜਾ ਜ਼ਬਰਦਸਤ ਕੰਮ ਕਰਨ ਦੀ ਲੋੜ ਸੀ, ਤਾਂ ਜ਼ੈਲਦਾਰ ਸਾਹਿਬ ਨੂੰ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਦਿੱਤੀ ਜ਼ਿਲ੍ਹੇ ਦੀ, ਤਾਂ ਬਖੂਬੀ ਨਿਭਾਈ ਹੈ ਉਹਨਾਂ ਨੇ। ਕੋਈ ਘੜੀ, ਕੋਈ ਮਿੰਟ, ਕੋਈ ਦਿਨ ਉਹਨਾਂ ਨੇ ਛੱਡਿਆ ਨਹੀਂ ਜਦੋਂ ਪਾਰਟੀ ਦੀ ਖਿਦਮਤ ਵਿੱਚ ਨਾ ਲਾਇਆ ਹੋਵੇ, ਔਰ ਪਾਰਟੀ ਨੂੰ ਬੇਮਿਸਾਲ ਮਜ਼ਬੂਤੀ ਪ੍ਰਦਾਨ ਕੀਤੀ। ਦੂਜੀ ਗੱਲ ਇਹ ਸੀ ਕਿ ਉਹ ਉੱਘੇ ਖੇਡ ਪ੍ਰਮੋਟਰ ਸੀ। ਜਿੱਥੋਂ ਤੱਕ ਖੇਡਾਂ ਦਾ ਤਲਕ ਸੀ, ਜਿੱਥੇ ਮਰਜ਼ੀ ਕਿਸੇ ਵੱਡੀ ਥਾਂ, ਛੋਟੀ ਥਾਂ, ਪਿੰਡ, ਗਲੀ, ਸ਼ਹਿਰ, ਜਿੱਥੇ ਵੀ ਕਿਤੇ ਖੇਡਾਂ ਦਾ ਸਮਾਗਮ ਹੁੰਦਾ ਸੀ, ਜੈਲਦਾਰ ਸਾਹਿਬ ਜ਼ਰੂਰ ਪਹੁੰਚਦੇ ਸੀ, ਔਰ ਜਿਹਦਾ ਸਮੁੱਚੇ ਤੌਰ ਤੇ ਲਾਭ ਵੀ ਸਾਨੂੰ ਫਿਰ ਬਤੌਰ ਪਾਰਟੀ ਮਿਲਦਾ ਸੀ। ਸੋ ਸਾਡਾ ਰੰਗਲਾ ਸਾਥੀ ਸੀ, ਬੜਾ ਨਰਮ ਤਬੀਅਤ ਦਾ ਆਦਮੀ ਸੀ, ਕਦੇ ਕਿਸੇ ਦੇ ਸਿਰ ਨਹੀਂ ਸੀ ਆਉਂਦਾ, ਔਰ ਉਹਦੇ 'ਚ ਸਮਰੱਥਾ ਸੀ ਸਭ ਨੂੰ ਨਾਲ ਲੈ ਕੇ ਚੱਲਣ ਦੀ, ਔਰ ਸਾਰੇ ਜ਼ਿਲ੍ਹੇ ਦੇ ਲੋਕਾਂ ਨੂੰ ਇੱਕ ਉਹਦੇ 'ਚ ਪਰੋ ਕੇ ਉਹਨੇ ਕੰਮ ਕੀਤਾ। ਬੇਮਿਸਾਲ ਘਾਟਾ ਸਾਨੂੰ।
ਕਹਿਣਾ ਚਾਹੋਗੇ ਸਰ?
ਦੇਖੋ ਜੀ, ਅਹ ਜੈਲਦਾਰ ਚੈੜੀਆਂ ਸਾਹਿਬ ਦਾ ਜਾਣਾ ਕਾਂਗਰਸ ਪਾਰਟੀ ਵਾਸਤੇ ਤਾਂ ਬਹੁਤ ਵੱਡਾ ਨੁਕਸਾਨ ਹੈ ਹੀ ਹੈ, ਇਲਾਕੇ ਵਾਸਤੇ, ਆਮ ਲੋਕਾਂ ਵਾਸਤੇ। ਜਿਸ ਪ੍ਰਕਾਰ ਲੋਕਾਂ 'ਚ ਵਿਚਰਦੇ ਸਨ, ਗੁਰਸਿੱਖ ਸਨ ਔਰ ਹਰ ਵਿਅਕਤੀ ਨਾਲ ਮਿੱਠ ਬੋਲੜੇ ਸਨ ਔਰ ਆਪਦੇ ਪਿਆਰ ਦੀ ਮਹਿਕ ਜਿਹੜੀ ਹੈ ਪੂਰੇ ਇਲਾਕੇ ਦੇ ਵਿੱਚ ਉਹਨਾਂ ਨੇ ਛੱਡੀ। ਨਾ ਕੇਵਲ ਇਲਾਕੇ ਦੇ ਵਿੱਚ, ਮੈਨੂੰ ਦੱਸ ਰਹੇ ਸਨ ਸਾਡੇ ਜ਼ਿਲ੍ਹਾ ਪ੍ਰਧਾਨ ਜੀਤੀ ਜੀ ਕਿ ਜਿੱਦੇ ਲੈ ਕੇ ਆਏ ਉਹਨਾਂ ਨੂੰ ਉੱਥੋਂ ਤੇ ਕੁਰਾਲੀ ਦੇ ਵਿੱਚ ਕਈ ਥਾਵਾਂ ਤੇ ਸਾਥੀਆਂ ਨੇ, ਉਹਨਾਂ ਨੂੰ ਚਾਹਣ ਵਾਲਿਆਂ ਨੇ, ਪਿਆਰ ਕਰਨ ਵਾਲਿਆਂ ਨੇ ਆਪਦਾ ਸ਼ਰਧਾ ਦੇ ਫੁੱਲ ਭੇਟ ਕੀਤੇ। ਔਰ ਅੱਜ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਸਾਰੇ ਅਸੀਂ, ਰਾਣਾ ਸਾਹਿਬ, ਸਿੱਧੂ ਸਾਹਿਬ, ਚੰਨੀ ਸਾਹਿਬ, ਸਾਰੇ ਸਾਥੀ ਸੰਗੀ ਅੱਜ ਆਪਦੇ ਰੰਗਲੇ ਸਾਥੀ ਨੂੰ ਵਿਦਾ ਕਰਨ ਵਾਸਤੇ ਆਏ ਹਾਂ। ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਜਿਨ੍ਹਾਂ ਰਾਹੀਂ ਮੈਂ ਅਹ, ਆਪਦੇ ਉਸ ਸਾਥੀ ਦਾ ਧੰਨਵਾਦ ਕਰ ਸਕਾਂ ਜਿਸ ਪ੍ਰਕਾਰ ਪਾਰਟੀ ਦੇ ਵਾਸਤੇ ਉਹਨੇ ਕੰਮ ਕੀਤਾ। ਲੇਕਿਨ ਅੰਤ ਵਿੱਚ ਇਹੀ ਹੈ ਕਿ ਜਦੋਂ ਜਿਸ ਠਾਕੁਰ ਕੋ ਨਾਹੀ ਚਾਰਾ, ਉੱਥੇ ਅੱਗੇ ਫਿਰ ਸਿਰ ਝੁਕ ਜਾਂਦਾ ਹੈ। ਔਰ ਸ਼ਰਧਾ ਦੇ ਫੁੱਲ ਭੇਟ ਕੀਤੇ ਅਸੀਂ ਸਾਰਿਆਂ ਨੇ ਸ਼ਰਧਾਂਜਲੀ। ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਥੀ ਸੰਗੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿੰਨਾ ਕੁ ਘਾਟਾ ਲੱਗਦਾ ਜੀ ਕਾਂਗਰਸ ਪਾਰਟੀ ਨੂੰ?
ਘਾਟਾ ਕੋਈ ਮਿਣਿਆ ਥੋੜ੍ਹੀ ਜਾ ਸਕਦਾ ਜੀ। ਬਾਪ ਚਲਾ ਜਾਵੇ, ਪੁੱਤ ਚਲਾ ਜਾਵੇ, ਭਰਾ ਚਲਾ ਜਾਵੇ, ਤੁਹਾਡੀ ਸੱਜੀ ਬਾਂਹ ਚਲੀ ਜਾਵੇ, ਉਹ ਘਾਟਾ ਮਿਣਿਆ ਨਹੀਂ ਜਾ ਸਕਦਾ ਜੀ। ਘਾਟਾ ਸਮਝਦਾ ਕਿ ਇਹੋ ਜਿਹੇ ਸਾਥੀ ਅੱਜ ਕੱਲ੍ਹ ਸਿਆਸਤ ਦੇ ਵਿੱਚ, ਸਿੱਧੂ ਸਾਹਿਬ ਦੱਸੀ ਜਾਂਦੇ ਸੀ, ਕਿਸੇ ਨਾਲ ਕਦੇ ਨਾਰਾਜ਼ ਤਾਂ ਹੋਏ ਹੀ ਨਹੀਂ। ਕੇਪੀ ਸਾਹਿਬ ਕਹਿੰਦੇ ਜੇ ਕਿਸੇ ਨੇ ਹੋ ਵੀ ਜਾਣਾ ਤਾਂ ਉਹਦੇ ਘਰ ਆਪ ਚਲੇ ਜਾਣਾ। ਸੋ ਇਹੋ ਜਿਹੇ ਸਾਥੀਆਂ ਦਾ ਨੁਕਸਾਨ ਕਦੇ ਪੂਰਾ ਨਹੀਂ ਕੀਤਾ ਜਾ ਸਕਦਾ ਔਰ ਘਾਟਾ ਮਿਣਿਆ ਨਹੀਂ ਜਾ ਸਕਦਾ।
ਇੱਧਰ ਲਾ ਲਓ।